ਬਾਰ ਸਾਹਿਬ ਕਰ ਲਓ ਬਾਤ।
ਬੰਦੇ ਨਾ ਨਾ ਇਹਨਾਂ ਨੇ ਕਾਤਲ ਫੜੇ ਤੇ ਅਸੀਂ ਉੱਥੇ ਧਰਨਾ ਵੀ ਲਾਵਾਂਗੇ। ਇਸੇ ਤਰ੍ਹਾਂ ਅਸੀਂ ਸਾਰੇ ਜਾਵਾਂਗੇ, ਲਾਜ ਰੱਖਾਂਗੇ।
ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਹਨਾਂ ਰਾਹ 'ਚ ਚੰਗੀ ਵਾਲਿਆਂ ਨੇ।
ਇਹ ਇਲੈਕਸ਼ਨ ਡਿਊਟੀ ਸੀ?
ਹਾਂਜੀ, ਇਲੈਕਸ਼ਨ ਡਿਊਟੀ ਸੀ।
ਹੂੰ।
ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ, ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ ਜੀ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਨੇ?
ਹਾਂਜੀ, ਦੋਸਤ ਹੀ।
ਬੇਟੇ ਦੋਸਤਾਂ ਬੁਲਾਇਆ? ਅੱਛਾ ਜੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
12:30 ਵਜੇ ਫੋਨ ਆਇਆ ਜੀ ਰਾਤ।
12:30 ਵਜੇ
ਤੁਹਾਨੂੰ ਉਹ ਫਿਰ ਕਿੱਥੋਂ ਮਿਲਿਆ?
ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ ਸਾਨੂੰ।
ਹਾਂਜੀ, ਹਸਪੀਟਲ ਲੈ ਗਏ, ਉਹੀ ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਸਾਨੂੰ ਅਜੇ ਤੱਕ ਨਹੀਂ ਮਿਲਿਆ ਜੇ ਉਹ।
ਉਹ ਨੌਜਵਾਨ ਪਹਿਲਾਂ ਵੀ ਕਦੀ ਤੁਹਾਡੇ ਘਰ ਆਏ?
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ ਸੀ
ਨਹੀਂ ਆਏ ਜੀ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਤੁਹਾਨੂੰ ਪਤਾ ਕਿਹੜੇ ਮੁੰਡੇ?
ਇਹ ਡੇਰਾ ਬਾਬਾ ਨਾਨਕ ਤੋਂ ਡਿਊਟੀ।
ਕੀ ਮੁੰਡੇ ਦਾ ਨਾਂ ਕੀ ਆ?
ਸਚਿਨ।
ਤੇ ਕਿਹੜੇ ਮਹਿਕਮੇ ਸੀਗੇ?
ਇਹ PWD ਮਹਿਕਮੇ ਨੇ।
ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ 12:30 ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ੍ਹ ਦਾ 6-7 ਵਜੇ ਦਾ ਆਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ 'ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਕੋਈ ਐਸਐਚਓ ਨੇ ਤੇ ਸੁਣਵਾਈ ਨਹੀਂ ਕੀਤੀ ਉਹਨਾਂ ਵਾਸਤੇ।
ਜੇ ਸਵੇਰ ਦਾ 5 ਵਜੇ ਦਾ ਇੱਥੇ ਬੁਲਾਇਆ ਜੇ, SHO ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ ਕਹਿਣ ਡਿਆ ਵਾ।
ਤੁਸੀਂ ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ ਸਵੇਰ ਦੇ 5 ਵਜੇ ਦੀ ਲਿਸਟ ਕਦੀ ਉਧਰਲੇ ਕਮਰੇ 'ਚ ਵੜ ਜਾਂਦੇ
ਹਾਂਜੀ, ਉਹਨਾਂ ਦੇ ਸਾਰੇ ਘਰ ਦੇ ਪਰਿਵਾਰ ਹੀ ਆ।
ਕੌਣ ਨੇ ਮੁੰਡੇ?
ਆ।
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ?
ਕੀ ਨਾਂ?
ਨਹੀਂ, ਕੋਈ ਨਹੀਂ ਆ।
ਕੋਈ ਨਹੀਂ ਹੈਗੀ ਜੀ, ਕੋਈ ਨਹੀਂ।
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ, ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ, ਕੌਣ, ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ ਫਿਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ।
ਨਹੀਂ, ਮੁੰਡੇ ਕਿਹੜੇ ਨੇ?
ਨਹੀਂ, ਇੱਥੋਂ ਵਾਲੀ ਪੁਲਿਸ
ਕੀ ਨਾਂ ਲਿਖਾਇਆ ਤੁਸੀਂ?
ਇੱਕ ਮਿੰਟ, ਕੀ ਕੀ ਨਾਂ ਸੀ ਇਹਨਾਂ ਦੇ? ਸੁਨੀਲ, ਸੁਨੀਲ ਜੇ,
ਭਾਜੀ ਆ ਜਾਓ ਅੱਗੇ,
ਨੀਲਾ ਉਹਦੇ ਫਾਦਰ ਸਾਹਿਬ ਨਾਲ।
ਆ ਜਾਓ ਅੱਗੇ ਆ ਜਾਓ। ਹਾਂਜੀ,
ਸੁਨੀਲ ਉਹਦੇ ਫਾਦਰ ਸਾਹਿਬ ਹੈ ਨਾਲ।
ਹਾਂਜੀ,
ਅੱਛਾ,
ਕਿੱਥੋਂ ਦੇ ਨੇ ਉਹ?
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ, ਕੋਈ ਪਤਾ ਨਹੀਂ ਛੋਟਾ ਜਿਹਾ।
ਇੱਥੋਂ ਵਾਲਾ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ
ਕੱਲ
ਨਹੀਂ ਭਾਜੀ,
ਪੈਸੇ ਦੀ ਸੁਣਾਈ ਨਹੀਂ।
ਕਦੋਂ ਕਿੰਨੇ ਕੁ ਵਜੇ ਮੌਤ ਹੋਈ ਹੈ?
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। 12:30 ਵਜੇ ਅਸੀਂ 112 ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਦੇਰ ਤੋਂ ਗਈ ਹੈ।
ਮੁੰਡਾ ਵਿਆਹ
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਂਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ, ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਿਹੜੇ ਕੀ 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 ਸਾਡੇ ਕੋਲ ਕੀ ਸਬੂਤ ਹੈ?
ਨਹੀਂ ਕੁਮਾਰਾ ਜੀ।
ਇਹ ਕਤਲ ਹੋਣ ਦਾ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਡੇ ਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ।
ਤੇ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ ਦਾ ਤੇ ਆ ਜਾਂ ਕੋਈ ਸਾਜ਼ਿਸ਼ ਤਹਿਤ ਮਾਰ?
ਇਹਨਾਂ ਦੀ ਸਰ ਗੱਲ, ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, PWD ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਇਹਨੂੰ ਸੱਦਿਆ ਸੁਨੀਲ ਨੇ ਇਹਨੇ ਘਰ ਸੱਦ ਕੇ ਫਿਰ ਇਹਨੂੰ ਮਾਰਿਆ ਗਿਆ, ਆਪਣੀ ਪਲੈਨਿੰਗ ਦੇ ਨਾਲ ਮਾਰਿਆ ਗਿਆ।
ਯਾਰ ਦੋਸਤ ਨੇ?
ਹਾਂਜੀ, ਸੁਨੀਲ ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ,
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਹੀ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਨਹੀਂ ਪਤਾ। ਉਹ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸਚਿਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ, ਇਹ ਕਿਸੇ ਦਾ ਸੱਜਣ ਹੈ ਜੀ?
ਡਿਊਟੀ ਤੋਂ ਜਦੋਂ ਆਇਆ, ਘਰੋਂ ਹੋ ਕੇ ਵਾਪਸ ਆਇਆ?
ਨਾ, ਸਿੱਧਾ ਗਿਆ, ਸਿੱਧਾ ਗਿਆ। ਇਹ ਸਾਡੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪਰਦਾ ਪਾਉਂਦੇ ਨੇ। ਜਿਹੜਾ ਸੁਨੀਲ ਆ, ਉਹਦੀ ਘਰ ਦੀ ਸਿੱਧਾ ਸਿੱਧਾ ਕਰੇ ਧੰਦਾ ਕਰਦੀ ਆ, ਸਾਫ਼ ਸਪਸ਼ਟ ਜਿੱਥੋਂ ਇਹ ਗੱਲਬਾਤ ਹੋਈ ਆ। ਉਹਨਾਂ ਨੇ ਅੱਗੇ ਵੀ ਕਤਲ ਕੀਤਾ, ਰਤਾ ਸ਼ਰਤ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ, ਉਹਦੀ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੇ ਉਹਨੂੰ ਫੜਿਆ। ਸਿੱਧੀਆਂ ਗੱਲਾਂ ਸਾਡੇ ਕੋਲ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜੱਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਮੇ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ।
ਚੰਗੀ
ਹੁਣ ਲੈ ਕੇ ਆ ਮੈਂ ਹੱਥ ਜੋੜ ਕੇ, ਪੈਰੀ ਪੈ ਕੇ, ਤਰੋ ਕੇ, ਸਾਡੇ ਬੱਚੇ ਦਾ ਨਿਆੜੀ ਲਾਸ਼ ਰੁਲੰਡੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲੰਡੀ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ ਜੀ?
ਹੁਣ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ। ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ।
ਖਾਲੀ ਘਰ ਜੇ,
ਖਾਲੀ ਘਰ ਆ।
ਤੁਹਾਨੂੰ ਤਸੱਲੀ ਨਹੀਂ ਪੁਲਿਸ
ਸਾਨੂੰ
ਨਹੀਂ ਹੈਗੀ, ਨਹੀਂ ਹੈਗੀ ਜੀ।
ਪੁਲਿਸ ਦੀ ਕਾਰਵਾਈ
ਨਹੀਂ ਹੋਈ। ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ, ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਦੱਸ ਦਿਓ।
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ ਆਪਾਂ।
ਸਾਰਾ
ਬੋਲ, ਤੈਨੂੰ ਮਾਰਿਆ ਕਿੱਦਾਂ ਨੂੰ?
ਇਹ ਨਾ ਦੂਜਾ ਮਾਰਾ ਸ਼ਾਲੀ ਨੇ ਕੀਤਾ ਫੋਨ। ਇਹ ਨਾ ਉਹ ਮੁੰਡਾ ਚਾਚੇ ਦਾ ਝਗੜਾ ਹੋਇਆ ਸ਼ਾਲੀ ਦੇ ਮੁੰਡੇ ਨਾਲ, ਠੀਕ ਹੈ ਨਾ? ਤੇ ਮੇਰਾ ਪੜਦਾ ਰਿਹਾ ਮੁੰਡਾ ਮੇਰੇ ਨਾਲ ਇਹੋ ਹੀ ਸੱਚਨ, ਤੇ ਮੈਨੂੰ ਕਹਿੰਦਾ ਵੀ ਸੁਨੀਲ ਕਿੱਥੇ ਆ? ਤੇ ਮੈਂ ਕਿਹਾ ਮੈਂ ਬੂਥ ਤੇ ਆ। ਝੂਠ ਬੋਲਿਆ ਮੈਨੂੰ, ਮੈਂ ਕਿਹਾ ਮੈਂ ਬੂਥ ਤੇ ਆ। ਤੇ ਮੈਂ ਕਰਤਾ ਫੋਨ। ਫੇਰ ਮੁੰਡਾ ਇੱਕ ਘੁੱਗੀ ਆ ਤੇ ਆਂਦਾ ਚੁੱਕ ਲਾ ਫੋਨ। ਇਹਨੇ ਕਿਹਾ ਵਾ ਵੀ ਮੁੰਡੇ ਇਹਨੇ ਸ਼ਾਲੀ ਨੇ ਵੀ ਲੜਿਆ ਮੇਰੇ ਨਾਲ ਤੇ ਇਹਨੂੰ ਸਮਝਾ ਜਾਂ ਮੈਂ ਮੁੰਡੇ ਸੱਦਣੇ ਆ, ਠੀਕ ਹੈ ਨਾ? ਤੇ ਚਲੋ ਪੈਗ ਪੁੱਗ ਲਾਇਆ ਸਾਰਿਆਂ ਨੇ ਹੀ, ਠੀਕ ਹੈ ਨਾ? ਤੇ ਇਹ ਬੁੱਢਾ ਮੇਰੇ ਨੇ ਗਾਲਾਂ ਕੱਢੀਆਂ ਇਹਨੂੰ।
ਤੇਰੀ ਭੈਣ ਦੀ ਲੰਨ, ਹੁਣ ਕਿੱਦਾਂ ਮਰ ਗਿਆ ਬੁੱਢਾ ਓਏ?
ਮੈਂ ਦੱਸਣਾ ਤੁਹਾਨੂੰ।
ਭੌਂਕ ਛੇਤੀ, ਭੌਂਕ ਛੇਤੀ।
ਵੀਡੀਓ ਬਣਾਓ, ਖਲੋ।
ਸੱਚ ਦੱਸ।
ਨਹੀਂ ਨਹੀਂ, ਮੇਰੀ ਗੱਲ, ਚਲੋ ਬਾਹਰ ਸਾਰੇ, ਬਾਹਰ ਬਾਹਰ। ਤੇ ਡੈਡੀ ਮੈਨੂੰ ਗਾਲਾਂ ਕੱਢੀਆਂ ਇਹਨੇ, ਤੇ ਮੈਂ ਡੈਡੀ ਨੂੰ ਚਪੇੜਾਂ ਮਾਰੀਆਂ ਵਾ।
ਇਹਨਾਂ ਨੂੰ ਮੈਂ ਕਹਿਣਾ ਬਾਹਰ।
ਠੀਕ ਹੈ।
ਇਹਨੇ ਚਪੇੜਾਂ ਮਾਰੀਆਂ ਡੈਡੀ ਨੂੰ?
ਮੈਂ ਮਾਰੀਆਂ, ਮੈਂ ਮਾਰੀਆਂ।
ਇਹਨੇ ਗਾਲਾਂ ਕੱਢੀਆਂ ਨੂੰ?
ਹਾਂਜੀ, ਆਂਦਾ ਮੇਰੇ ਘਰੋਂ ਨਿਕਲ ਜਾ ਬਾਹਰ। ਤੇ ਮੈਂ ਕਿਹਾ ਡੈਡੀ ਮੇਰੇ ਨੇ।
ਨਹੀਂ, ਗਾਲਾਂ ਕਿਹਨੇ ਕੱਢੀਆਂ ਸੀ? ਇਹਨੂੰ, ਸਚਿਨ ਨੂੰ?
ਸੱਚ ਨੂੰ ਗਾਲਾਂ ਕੱਢੀਆਂ ਇਹ।
ਅੱਛਾ, ਕਿਹੜੀ ਗੱਲੋਂ?
ਵੀ ਮੇਰੇ ਘਰ ਕਾਹਦੀ ਗੱਲੋਂ ਆਇਆ ਵਾ। ਤੇ ਮੈਂ ਕਿਹਾ ਮੈਂ ਮੇਰੇ ਘਰ ਆਇਆ ਵਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜਦਾ ਰਿਹਾ ਵਾ, ਠੀਕ ਆ ਨਾ?
ਅੱਛਾ, ਫੇਰ?
ਇਹਨੇ ਕਿਰਚ ਲਿਆਂਦੀ ਬਾਹਰੋਂ ਤੇ ਉਹਨੇ ਮਾਰ ਹਾਂ, ਉਹਨੇ ਮਾਰ।
ਬੁੱਢੇ ਨੇ?
ਤੇਰੇ ਘਰੇ?
ਨਹੀਂ, ਬਾਹਰ ਗੇਟ 'ਚ।
ਬਾਹਰ ਕਿੱਥੇ?
ਹਾਂ।
ਪਿੰਡ 'ਚ ਸਰ
ਮੈਂ ਸਾਰਿਆਂ ਨੂੰ ਦੱਸਿਆ
ਨਾ ਸ਼ਾਲੀ ਦੇ ਨਾਲ ਆਉਣਾ। ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਸ਼ਾਲੀ ਨੇ ਸੱਦਿਆ ਸੀ।
ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਨਾ ਨਾ, ਬੁੱਢੇ ਮੇਰੇ ਨੂੰ ਮਾਰੀ।
ਤੂੰ ਮੁੰਡੇ ਸੱਦੇ ਸੀ ਘਰ?
ਨਹੀਂ, ਮੈਂ ਨੀ ਸੱਦਿਆ ਕੋਈ।
ਤੇਰੇ ਡੈਡੀ ਨੇ?
ਨਾ ਨਾ।
ਬਾਹਰੋਂ ਕੋਈ ਮੁੰਡਾ ਨਹੀਂ?
ਕੋਈ ਨਹੀਂ, ਸੌ ਲੱਗੇ ਜਿਹਦੀ
ਤੁਹਾਡੇ ਮਹੱਲੇ ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਹਾਂਜੀ।
ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਪਿੰਡ 'ਚ ਪਤਾ ਕਿ ਇਹਨੂੰ ਇਹ ਗੱਲ ਦਾ? ਨਹੀਂ, ਘਰ ਦੇ ਨੂੰ ਸਾਰਿਆਂ ਨੂੰ ਪਤਾ ਵਾ।
ਕੋਈ ਹੋਰ ਕਿਸੇ ਨੂੰ ਪਤਾ?
ਘਰ ਸੱਦ ਕੇ ਮਾਰਿਆ? ਹਾਂਜੀ।
ਘਰ ਸੱਦ ਕੇ ਮਾਰਿਆ।
ਨਹੀਂ, ਬੂਹੇ 'ਚ ਡੈਡੀ ਗਾਲਾਂ ਕੱਢਣ ਡਿਆ ਸੀ। ਠੀਕ ਹੈ।
ਬਾਹਰ ਰੌਲਾ ਪੈਂਦਾ, ਮੰਮਾ ਪਤਾ ਲੱਗਣਾ ਸੀ ਘਰ ਹੀ ਸੱਦ ਕੇ।
ਤੇ ਹੁਣ ਜਿਹੜੇ ਛੱਡਣ ਆਏ ਉਹ ਕੌਣ ਸੀ ਮੁੰਡੇ ਚਾਰ ਪੰਜ ਜਣੇ? ਇੱਕ ਤੇ
ਤੇਰੇ ਨਾਲ ਕੌਣ ਕੌਣ?
ਦੋ ਜਣੇ ਗਏ ਇੱਥੋਂ।
ਉਹ ਕੌਣ ਸੀ?
ਘੁੱਗੀ ਦੇ ਡਰਾਈਵਰ।
ਉਹ ਕਿੱਥੋਂ ਦੇ ਆ?
ਉਹਨਾਂ ਨੇ ਮਾਰਿਆ ਨਾਲ?
ਨਹੀਂ ਉਹਨਾਂ ਨੇ ਮਾਰਿਆ, ਸੌਣ ਲੱਗੀ।
ਤੁਹਾਡੇ ਪਿੰਡ ਦੇ?
ਤੁਸੀਂ ਤਿੰਨਾਂ ਨੇ ਮਾਰਿਆ ਹਨਾ? ਤੇਰੇ ਡੈਡੀ ਨੇ, ਤੂੰ?
ਮਾਰਿਆ ਇਕੱਲੇ ਨੇ, ਡੈਡੀ ਨੇ ਮਾਰਿਆ।
ਡੈਡੀ ਤੇਰਾ ਯਾਰ ਕਿਰਚ ਮਾਰਨ ਜੋਗਾ ਹੈ ਨਹੀਂ ਭਾਜੀ, ਸਿਆਣਾ ਬੰਦਾ ਕਿਰਚ।
ਤੇ ਤੈਨੂੰ ਪਤਾ ਸਾਰਾ ਕੁਝ ਹੀ ਆ।
ਮੇਰੀ ਗੱਲ ਸੁਣ, ਡੈਡੀ ਨੇ ਮਾਰਿਆ, ਸੌਣ ਲੱਗੇ ਜਿਹਦੀ ਮਰਜ਼ੀ ਜਿਹਦੀ ਮਰਜ਼ੀ ਸਹੁੰ ਪਾ
ਘਰੇ ਮੈਨੂੰ ਤੇ
ਪੱਕੀ ਗੱਲ ਆ?
ਮੈਂ ਕਹਿ ਰਿਹਾ ਵੀ ਮੇਰੀ ਧੀ ਪੁੱਤ ਨਾਲ।
ਕਿੱਥੇ ਮਿਲੂ ਹੁਣ ਡੈਡੀ ਤੇਰਾ?
ਮੈਂ ਨੰਬਰ ਦੇਣਾ, ਲਿਖੋ ਨੰਬਰ।
ਨੰਬਰ ਨਾ ਮੈਨੂੰ ਦੱਸ, ਹੈ ਕਿੱਥੇ?
ਉਹ ਭੱਜ ਗਿਆ ਜਾਂਦਾ, ਜੋ ਮਰਜ਼ੀ ਕਰ ਲਾ, ਮੈਂ ਨੰਬਰ ਲਿਖੋ, ਨੰਬਰ।
ਕਿੱਥੇ ਭੱਜੂਗਾ? ਮੈਨੂੰ ਨੰਬਰ ਨਹੀਂ ਚਾਹੀਦਾ, ਨੰਬਰ ਆਪੇ ਇਹਨਾਂ ਨੇ ਆਵੇ ਲੋਕੇਸ਼ਨ ਲਾ ਲੈਣੀ ਆ।
ਠੀਕ ਹੈ, ਠੀਕ।
ਅਫਸਰ ਬੈਠੇ ਆ ਨਾ, ਅਫਸਰਾਂ ਨੇ ਲਾ ਲੈਣੀ ਆਪੇ ਹੀ ਜਿਹੜੇ ਆਉਂਦੇ ਆ।
ਉਹਨਾਂ ਲਾਉਣੀ ਉਹਨਾਂ ਨੂੰ ਲੱਗੀ।
ਨੰਬਰ ਨੋਟ ਕਰ ਲੈ। ਕਿੱਥੇ ਹੋਊਗਾ, ਕਿੱਥੇ ਵੈਸੇ ਇਸ ਟਾਈਮ?
ਉਹ ਕਿੱਥੇ ਹੋਏਗਾ ਤੇਰੇ ਅੰਦਾਜ਼ੇ ਨਾਲ?
ਤੇਰਾ ਘਰ ਕਿੱਥੇ ਕਿਤੇ ਆ?
ਹੈ ਚਰਚ ਲੱਗੇ।
ਕਿਹੜੀ ਚਰਚ?
ਚਰਚ ਲੱਗੇ।
ਕਿਹੜੀ ਚਰਚ?
ਚੰਗੀ।
ਚੰਗੀ ਚਰਚ।
ਔਰ ਰਿਸ਼ਤੇ ਰੁਸ਼ਤੇਦਾਰਾਂ ਕੋ ਦੱਸਦੇ ਕਿੱਥੇ ਹੋਏਗਾ?
ਇਹ ਨਾ ਜੀ ਸਚਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ। ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਨ ਤੇ ਸੁਨੀਲ। ਸਚਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ 11 ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ, ਤੇ ਉਹਨੇ ਸਚਨ ਨੇ, ਸੁਨੀਲ ਨੇ ਤੇ ਯਾਰ ਨੇ ਸਚਨ ਦੀ ਬਾਂਹ ਫੜ ਲਈ ਆ। ਇਹਦੇ ਪਿਓ ਨੇ ਢਿੱਡ 'ਚ ਖੰਜਰ ਮਾਰਤਾ।
ਸੁਨੀਲ ਨੇ ਜੀ?
ਨਹੀਂ ਜੀ, ਸਚਨ ਦੇ। ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ ਸਚਨ ਨੂੰ ਮਾਰਿਆ।
ਹਾਂਜੀ।
ਸਾਨੂੰ ਮੁੜ ਕੇ 12:30 1 ਵਜੇ ਮੈਨੂੰ ਮੈਸੇਜ ਮਿਲਿਆ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਅੰਦਰ ਆਈਆਂ ਬਾਹਰ ਆ ਗਈਆਂ। ਜਿਹਦਾ ਆਪਾਂ ਦੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣਿਆਂ ਦੇ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਬਣਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ। ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਆ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ। ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਸੁਨੀਲ ਤੇ ਉਹਦਾ ਪਿਤਾ ਫਰਾਰ?
ਸੁਨੀਲ ਤੇ ਫਰਾਰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.